ਹਾਂਜੀ ਵੀਰ ਜੀ, ਆਹ ਐਕਸੀਡੈਂਟ ਹੋਇਆ ਗੱਡੀ ਦਾ ਆਪਣੀ ਦਾ ਰੋਡ ਤੇ, ਤੇ ਇਹ ਕੀ ਕਾਰਨ ਹੋਇਆ? ਇਹ ਇਹ ਟਾਈਮ ਕਿੰਨਾ ਵਜੇ ਸੀਗਾ ਜੀ ਰਾਤ ਦਾ? ਇਹ ਸੀਗਾ ਮੇਰਾ ਖਿਆਲ ਟਾਈਮ, ਸਹੀ ਟਾਈਮ ਦੱਸਿਓ ਆਪਣਾ ਕਿੰਨੇ ਵਜੇ ਦਾ ਸੀ ਤੇ ਕੀ ਗੱਲਬਾਤ ਹੋਈ, ਇਹ ਕਿਉਂ ਐਕਸੀਡੈਂਟ ਹੋਇਆ, ਕਾਰਨ ਕੀ ਹੋ ਗਿਆ ਜੀ?
टाइम ये साढ़े तीन। ये कारण तो जी वहाँ से गाड़ी आ गई रॉन्ग साइड में और कट मारना पड़ गया, गाड़ी नीचे उतर गया और कंट्रोल हो गई पूरी।
ਨਹੀਂ, ਅੱਗੇ ਕੱਟ ਨੇੜੇ ਹੀ ਆ ਉੱਥੋਂ?
हाँ, ये कट यहीं पे है बस।
हाँ, कटे थे ही।
ਅੱਛਾ, ਉਹ ਰੌਂਗ ਸਾਈਡ ਗੱਡੀ ਤੁਹਾਡੇ ਮੂਹਰੇ ਆ ਗਈ।
हम मूरे आ गए, कट लगाना पड़ गया, गाड़ी नीचे उतर।
ਤੇ ਇਹ ਜਿਹੜੀ ਗੱਡੀ ਦੀ ਦਿਸ਼ਾ ਸੀ ਜੀ, ਇਹ ਤੁਸੀਂ ਕਿਹੜੇ ਪਾਸਿਓਂ ਆ ਰਹੇ ਸੀਗੇ ਤੇ ਕਿੱਧਰ ਨੂੰ ਜਾ ਰਹੇ ਸੀ ਇਹਦੇ ਬਾਰੇ?
हम जलंधर से आ रहे थे और हिसार की तरफ जा रहे थे।
ਹਾਂਜੀ, ਇਹ ਪਿੰਡ ਬਲਾਸਪੁਰ ਤੋਂ ਅੱਗੇ ਮਾਛੀਕੇ ਪੈਂਦਾ ਤੇ ਇੱਥੋਂ ਮਾਛੀਕਿਆਂ 'ਚ ਐਂਟਰ ਕਰਦੇ ਹੋਏ ਉਧਰੋਂ ਕੱਟ ਆ ਗਿਆ, ਕੱਟ ਤੋਂ ਰੌਂਗ ਸਾਈਡ ਗੱਡੀ ਕੋਈ ਆ ਗਈ ਤੇ ਉਹਦੇ ਕਾਰਨ ਗੱਡੀ ਆਪਣੀ ਇੱਧਰ ਪਲਟੀ ਹੈ।
हाँ जी।
ਇਹੀ ਹੈ ਜਾਂ ਕੋਈ ਹੋਰ ਵਜ੍ਹਾ ਇਹਦੀ?
नहीं, बस यही बचे।
नहीं नहीं, यही है जी।
ਤੇ ਤੁਸੀਂ ਜਦੋਂ ਇੱਧਰੋਂ ਜਾ ਰਹੇ ਸੀਗੇ, ਉੱਥੋਂ ਕੱਟ ਤੋਂ ਗੱਡੀ ਇੱਧਰ ਆਈ, ਕੀ ਕਾਰਨ ਹੈਗਾ ਤੁਹਾਨੂੰ ਮੂਹਰੇ ਗੱਡੀ ਨਹੀਂ ਦਿਸੀ ਤੇ ਇੰਨਾ ਆਪਾਂ ਨੂੰ ਨੁਕਸਾਨ ਕਰਨਾ ਪੈ ਗਿਆ?
ये मोड़ के कारण जी गाड़ी दिखी नहीं और रात को, रात का टाइम था, लाइट लगी आंखों में और
नुकसान ये कटता है, मुकट दिखाई नहीं दिया।
ਅੱਛਾ
गाड़ी कंट्रोल नहीं हुई।
सुबह सुबह के टाइम था।
ਅੱਛਾ, ਮੂਹਰੇ ਜਾਣੀ ਜੱਜਮੈਂਟ ਨਹੀਂ ਸੀ ਵੀ ਮੂਹਰੇ ਗੱਡੀ ਆਊਗੀ ਆਪਣੀ, ਹੈ ਨਾ?
हाँ हाँ जी।
ਠੀਕ ਹੈ। ਤੇ ਇਹ ਕਿੱਥੋਂ ਤੁਸੀਂ ਆ ਰਹੇ ਸੀਗੇ ਜੀ, ਕਿਹੜੀ ਜਗ੍ਹਾ?
ਜਲੰਧਰ ਤੋਂ ਆ ਰਹੇ ਸੀ।
ਜਲੰਧਰ ਤੋਂ ਆ ਰਹੇ ਸੀ ਤੇ ਇੱਧਰ ਅੱਗੇ ਕਿਹੜੀ ਜਗ੍ਹਾ ਜਾਣਾ ਸੀ?
इधर बरनाला हो गया, मानसा, हिसार जाना था।
ਅੱਛਾ ਅੱਛਾ, ਤੇ ਇਹ ਕਿੱਥੋਂ ਦੀ ਹੈ ਗੱਡੀ ਐਗਜ਼ੈਕਟ, ਇਹਦਾ ਸਹੀ ਐਡਰੈਸ ਗੱਡੀ ਦਾ ਕਿੱਥੋਂ
ये गड्डी हिसार गांव सियाड़वा की, हरियाणा हरियाणा हिसार गांव सियाड़वा।
ਹੈ ਜੀ? ਅੱਛਾ, ਹਰਿਆਣਾ ਸਟੇਟ ਦੀ ਗੱਡੀ ਹੈ।
हाँ जी।
ਤੇ ਗਾਉਂ ਕਿਹੜਾ ਆਪਣਾ?
सियाड़वा।
ਠੀਕ ਹੈ ਜੀ। ਤੇ ਕਿਹੜੀ ਗੱਡੀ ਹੈ ਇਹ?
अर्टिगा जी।
ਠੀਕ ਹੈ ਜੀ। ਆਹ ਦੇਖੋ ਜੀ, ਇਹ ਗੱਡੀ ਬਿਲਕੁਲ ਆਪਦੀ ਦਰੁਸਤ ਸਹੀ ਜਗ੍ਹਾ ਤੇ ਆ ਰਹੀ ਸੀਗੀ। ਇਹ ਆ ਰਹੀ ਸੀ ਇੱਧਰ ਮੋਗਾ ਸਾਈਡ ਤੋਂ। ਜੇ ਆਪਾਂ ਆਪਣੇ ਲੋਕਲ ਦਰਸ਼ਕਾਂ ਨੂੰ ਸਮਝਾਈਏ ਵੀ ਮੋਗਾ ਸਾਈਡ ਤੋਂ ਗੱਡੀ ਇਹ ਬਰਨਾਲਾ ਰੋਡ ਤੇ ਬਰਨਾਲੇ ਸਾਈਡ ਨੂੰ ਆ ਰਹੀ ਸੀਗੀ। ਇਹ ਬਿਲਕੁਲ ਵੀਰ ਆਪਣੀ ਬਿਲਕੁਲ ਸਹੀ ਜਗ੍ਹਾ ਤੇ ਆ ਰਹੇ ਸੀਗੇ ਤੇ ਨਾਲ ਹੀ ਆਪਣੇ ਇੱਥੇ ਉਹ ਤੁਹਾਨੂੰ ਕੱਟ ਵੀ ਦਿਖਾਵਾਂਗੇ, ਨਾਲ ਹੀ ਇੱਕ ਕੱਟ ਪੈਂਦਾ ਪੈਟਰੋਲ ਪੰਪ ਦੇ ਉਰਲੇ ਪਾਸੇ ਜਿਹੜਾ, ਉੱਥੋਂ ਗੱਡੀ ਕੋਈ ਰੌਂਗ ਸਾਈਡ ਕਿਸੇ ਵੀਰ ਨੇ ਕੱਢਣ ਦੀ ਕੋਸ਼ਿਸ਼ ਕੀਤੀ ਵੀ ਮੈਂ ਇੱਧਰ ਥੋੜ੍ਹਾ ਜਿਹਾ ਐਂ ਹਿਸਾਬ ਕਿਤਾਬ ਦੇ ਨਾਲ ਆਪਣੇ, ਤੇ ਉਹਦੀ ਵਜ੍ਹਾ ਨਾਲ ਇਹਨਾਂ ਵੀਰਾਂ ਨੂੰ ਦੇਖੋ ਇੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਗਿਆ ਵੀ ਆਪਦੀ ਗੱਡੀ ਦਾ ਇੰਨਾ ਨੁਕਸਾਨ ਹੋ ਗਿਆ ਇਹਨਾਂ ਦਾ। ਤੇ ਉਹ ਵੀਰ ਇਹਨਾਂ ਕੋਲੇ ਖੜਿਆ, ਪਤਾ ਨਹੀਂ ਨਹੀਂ ਖੜਿਆ, ਉਹਦੇ ਬਾਰੇ ਵੀ ਆਪਾਂ ਇਹਨਾਂ ਤੋਂ ਪੁੱਛ ਗਿੱਛ ਕਰਦੇ ਆਂ ਵੀ ਉਹ ਵੀਰ ਨੇ ਕੋਈ ਹੈਲਪ, ਕੋਈ ਸਹਾਇਤਾ, ਜਦ ਕਿ ਗਲਤੀ ਉਹਦੀ ਸੀਗੀ, ਵੀ ਉਹ ਇਹਨਾਂ ਕੋਲੇ ਰੁਕਿਆ ਜਾਂ ਕਿਵੇਂ ਹੈ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਇੱਕ ਬ੍ਰਦਰ, ਜਦੋਂ ਉਹ ਤੁਹਾਡੇ ਸਾਹਮਣੇ ਬਿਲਕੁਲ ਅਚਾਨਕ ਆ ਗਿਆ, ਤੁਸੀਂ ਕਹਿੰਦੇ ਹੋ ਵੀ ਅਸੀਂ ਆਪਦੀ ਜਗ੍ਹਾ ਰਾਈਟ ਜਾ ਰਹੇ ਹਾਂ, ਸਹੀ ਜਾ ਰਹੇ ਹਾਂ, ਤੁਸੀਂ ਸਾਨੂੰ ਵੀ ਲੱਗਦਾ ਵੀ ਆਪਦੀ ਜਗ੍ਹਾ ਸਹੀ ਜਾ ਰਹੇ ਹਾਂ, ਤੇ ਗੱਡੀ ਤੁਹਾਡੀ ਸਹੀ ਇੱਧਰਲੀ ਸਾਈਡ ਉਤਰ ਗਈ, ਵੀ ਉਹਨੂੰ ਬਚਾਉਂਦੇ ਹੋਏ ਹੀ ਸਾਡਾ ਇਸ ਟਾਈਮ ਜਿਹੜਾ ਮੰਨਣਾ ਹੈ ਮੌਕੇ 'ਤੇ ਸਾਡਾ ਇਹ ਆ ਵੀ ਸ਼ਾਇਦ ਤੁਸੀਂ ਉਹਨੂੰ ਬਚਾਉਂਦੇ ਹੋਏ ਗੱਡੀ ਆਪਦੀ ਇੱਧਰ ਸਿੱਟ ਲਈ। ਤੇ ਅਸੀਂ ਇੱਕ ਚੀਜ਼ ਤੁਹਾਤੋਂ ਜ਼ਰੂਰ ਕਲੀਅਰ ਕਰਨੀ ਚਾਹੁ ਚਾਹਾਂਗੇ ਤੇ ਜਿਹੜੇ ਆਪਣੇ ਦਰਸ਼ਕ ਆ ਉਹਨਾਂ ਨੂੰ ਵੀ ਇਹ ਗੱਲ ਦੱਸਣੀ ਚਾਹਾਂਗੇ ਵੀ ਆਪਾਂ ਥੋੜ੍ਹੇ ਜਿਹੇ ਫਾਇਦੇ ਦੀ ਖਾਤਰ ਵੀ ਕੱਟ ਤੋਂ ਦੂਜੇ ਕੱਟ ਕਰ ਲੈਂਦੇ ਹਾਂ, ਰੌਂਗ ਸਾਈਡ ਪਾਉਣ ਦੀ ਕੋਸ਼ਿਸ਼। ਤੇ ਤੁਸੀਂ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਵੀ ਉਹ ਜਿਹੜਾ ਬੰਦਾ ਹੈ, ਉਹ ਜਦੋਂ ਵੀ ਚਲੋ ਹਾਦਸਾ ਹੋਣ ਨੂੰ ਹੋ ਗਿਆ, ਜਿਹੜਾ ਕੁਛ ਹੋਣਾ ਸੀ ਹੋ ਗਿਆ, ਗੱਡੀ ਥੋੜ੍ਹੀ ਡਿੱਗ ਪਈ ਸੀ, ਉਹ ਬੰਦੇ ਨੇ ਇੱਥੇ ਰੁਕ ਕੇ ਤੁਹਾਡੀ ਕਿੰਨੀ ਕੁ ਮਦਦ ਕੀਤੀ ਉਸ ਟਾਈਮ, ਜਾਂ ਉਹ ਬੰਦਾ ਤੁਹਾਨੂੰ ਰੋਕਿਆ ਕੋਈ, ਉਹਨੇ ਪਾਣੀ ਵਗੈਰਾ ਪੁੱਛਿਆ, ਜਾਂ ਤੁਹਾਡਾ ਕਿੰਨਾ ਕੁ ਨੁਕਸਾਨ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਖੁੱਲ੍ਹ ਕੇ ਵੀ ਉਹਨੇ ਬੰਦੇ ਨੇ ਤੁਹਾਡੀ ਕੋਈ ਮਦਦ ਕੀਤੀ ਜਾਂ ਹੋਰ ਕਿੰਨੇ ਕੁ ਬੰਦੇ ਤੁਹਾਡੇ ਕੋਲੇ ਪਹੁੰਚ ਗਏ ਸੀ ਇੱਥੇ?
नहीं रुका जी वो।
नहीं, वहाँ पे कोई नहीं आज हमारी मदद करने गाड़ी में से।
ਹਾਂ,
वो दस पंद्रह मिनट बाद में अपनी एक सौ बारह नंबर वाली गाड़ी आई है, एक सौ बारह नंबर आई है अपनी पंजाब की, वो आई है, उन्होंने जाके इंजेक्शन लगवाया हमारे, चाय पानी पिलाई है, कंबल कुंबल दिए ओढ़ने के लिए, फिर वहाँ पे वापस छोड़ के गए यहाँ पे।
ਉੱਚੀ। ਹਾਂ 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 ਹੂੰ। ਜਾਣੀ ਉਹ ਬੰਦਾ ਜਿਹੜੇ ਜਿਹਦੇ ਕਾਰਨ ਹੋਇਆ ਸੀ, ਉਹ ਆਪਦੀ ਇਸ ਵਜ੍ਹਾ ਦੇ ਕਾਰਨ ਵੀ ਮੈਂ ਡਰ ਗਿਆ ਵੀ ਮੇਰੇ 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 ਜੁੰਮੇ ਲੱਗੂਗੀ, ਤੇ ਉਹ ਬੰਦਾ ਇੱਥੋਂ ਚਲਿਆ ਗਿਆ।
वजह हाँ, वजह से कारण उनका क्या वो रुका भी नहीं है, पता नहीं हाँ, चला गया वो।
ਜਾਣੀ ਤੁਹਾਡੇ ਕਹਿਣ ਦਾ ਮਤਲਬ ਉਹਨੂੰ ਅਸੀਂ ਤੁਸੀਂ ਕੁਛ ਨਹੀਂ ਦੇਖਿਆ ਤੇ ਉਹ ਬੰਦਾ ਆਪਦੇ ਟਾਈਮ ਦੇ ਨਾਲ ਆਪਦਾ ਕੰਮ।
कुछ कुछ नहीं देखा उस बंदे ने, ये मर गया, ये जी रहे हैं, कहाँ गए कहाँ नहीं गए।
ਹਾਂ, ਤੇ ਦੋਸਤੋ, ਇਹ ਸਾਡੀ ਵੀ, ਅਸੀਂ ਪੱਤਰਕਾਰ ਆ, ਇਹਦੀ ਕਵਰੇਜ ਕਰਨ ਆਏ ਸੀ, ਸਾਡੀ ਵੀ ਇਸ ਤਰ੍ਹਾਂ ਦੀ ਬੇਨਤੀ ਹੈ ਵੀ ਚਲੋ ਦੇਖੋ ਨੁਕਸਾਨ ਬਾਈਆਂ ਦਾ ਹੋ ਗਿਆ, ਪਰ ਆਪਣਾ ਫਰਜ਼ ਬਣਦਾ ਬੰਦੇ ਨਾਲ ਖੜ੍ਹਨ ਦਾ।
हाँ जी, बस थोड़ा सा।
ਚਲੋ ਯਾਰ ਦੇਖ ਤਾਂ ਲਓ ਵੀ ਬੰਦਾ ਜਿਹੜਾ ਦੇਖੋ ਗੱਡੀ ਦਾ ਕਿੰਨਾ ਨੁਕਸਾਨ ਹੋ ਗਿਆ, ਵੀ ਇਹਦੇ ਵਿੱਚ ਬੰਦੇ ਦੀ ਆਪਦੀ ਬਾਡੀ ਦਾ, ਆਪਦੇ ਸਰੀਰ ਦਾ ਕਿੰਨਾ ਕੁ ਨੁਕਸਾਨ ਹੋ ਗਿਆ। ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਇਹ ਖਬਰ ਪਾਉਣ ਲੱਗੇ ਹਾਂ ਵੀ ਯਾਰ ਇੰਨਾ ਕੁ ਆਪਾਂ ਨੂੰ ਜ਼ਰੂਰ ਦੇਖ ਲੈਣਾ ਚਾਹੀਦਾ ਵੀ ਚਲੋ ਉੱਧਰੋਂ ਜੇ ਕੋਈ ਰੌਂਗ ਸਾਈਡ ਆਇਆ ਸੀਗਾ, ਦੇਖੋ ਉਹਨਾਂ ਦੀ ਗਲਤੀ ਸੀ ਹੈ ਨਾ, ਇਹਨਾਂ ਵਿਚਾਰਿਆਂ ਦੀ ਤਾਂ ਕੋਈ ਗਲਤੀ ਨਹੀਂ ਸੀ। ਇਹ ਤੜਕੇ ਨੇ ਹਨੇਰੇ ਹੋਏ ਦੀ ਗੱਡੀ ਪਲਟੀ ਹੋਈ ਹੈ। ਟਾਈਮ ਕੀ ਸੀ ਬਾਈ ਉਸ ਟਾਈਮ?
साढ़े तीन,
ਸਾਢੇ ਤਿੰਨ ਦਾ ਟਾਈਮ ਸੀਗਾ। ਤੇ ਹੁਣ ਕੁਲਦੀਪ ਟਾਈਮ ਕੀ ਹੋ ਗਿਆ ਵੀਰੇ? ਹੁਣ ਹੁਣ ਤਕਰੀਬਨ ਦਿਨ ਦੇ ਟੈ ਤਿੰਨ ਵੱਜ ਗਏ ਆ।
तीन बजे, तीन बजे।
ਸਾਨੂੰ ਪਤਾ ਲੱਗਿਆ ਸੀ ਵੀ ਇਸ ਤਰ੍ਹਾਂ ਮਾਛੀਕੇ ਤੇ ਲੁਹਾਰੇ ਪਿੰਡ ਦੇ ਸੰਨ ਦੇ ਵਿੱਚ ਐਕਸੀਡੈਂਟ ਹੋਇਆ, ਤੇ ਇਹਦੇ ਬਾਰੇ ਅਸੀਂ ਰਿਪੋਰਟ ਦੇਣ ਲਈ ਆਪਣੇ ਦਰਸ਼ਕਾਂ ਨੂੰ ਪਹੁੰਚੇ ਸੀਗੇ। ਤੇ ਨਾਲ ਦੀ ਨਾਲ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਦੇਖੋ ਇਹਨਾਂ ਵੀਰਾਂ ਦਾ ਬੇਸ਼ੱਕ ਦੀ ਕੋਈ ਕਸੂਰ ਨਹੀਂ ਸੀਗਾ, ਅਤੇ ਉਹਨਾਂ ਰੌਂਗ ਸਾਈਡ ਉਹ ਆਉਂਦੇ ਆ ਆਏ ਸੀਗੇ ਅਤੇ ਫਰਜ਼ ਬਣਦਾ ਸੀਗਾ ਵੀ ਗੱਡੀ ਦੇ ਦੇ ਆਪਾਂ ਕਮ ਸੇ ਕਮ ਆਪਾਂ ਦੇਖ ਲਈਏ ਯਾਰ, ਬੰਦਿਆਂ ਨੂੰ ਚਾਹ ਪਾਣੀ ਪੁੱਛ ਲਈਏ। ਸਭ ਤੋਂ ਪਹਿਲੀ ਕੋਸ਼ਿਸ਼ ਤਾਂ ਆਪਣੀ ਇਹੀ ਹੁੰਦੀ ਹੈ ਵੀ ਜੇ ਕੋਈ ਆਪਣੇ ਇਸ ਤਰ੍ਹਾਂ ਦਾ ਕੋਈ ਕਾਰਨ ਹੋ ਗਿਆ ਅਤੇ ਆਪਾਂ ਬੰਦੇ ਨੂੰ ਦੇਖੀਏ ਵੀ ਬੰਦਾ ਕੋਈ ਹੈ ਵੀ ਜਾਂ ਕੋਈ ਸਾਹ ਲੈਂਦਾ, ਅਸੀਂ ਉਹਨੂੰ ਹੋਸਪਿਟਲ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਮੈਡੀਕਲ ਅਸੀਂ ਪਹੁੰਚਾਈਏ। ਅਤੇ ਇਹ ਆਪਾਂ ਨੂੰ ਜ਼ਰੂਰ ਇਹਨਾਂ ਗੱਲਾਂ 'ਤੇ ਧਿਆਨ ਦੇਣਾ ਪਊਗਾ। ਅਤੇ ਇਹ ਖੜ੍ਹੇ ਹਾਂ ਜੀ ਆਪਾਂ ਮੋਗਾ ਬਰਨਾਲਾ ਨੈਸ਼ਨਲ ਹਾਈਵੇ 'ਤੇ। ਇਹ ਮੋਗਾ ਤੋਂ ਬਰਨਾਲਾ, ਬਰਨਾਲਾ ਤੋਂ ਮੋਗਾ ਰੋਡ ਆ। ਮਾਛੀਕਿਆਂ ਤੋਂ ਅਤੇ ਲੋਹਾਰੇ ਤੋਂ ਬਿਲਕੁਲ ਸੈਂਟਰ ਦੇ ਵਿੱਚ ਪੈ ਜਾਂਦਾ ਜੀ ਇਹ। ਹਾਂਜੀ, ਧੰਨਵਾਦ ਦਰਸ਼ਕੋ।